ਇਹ ਕੀ ਗਾ, ਪੱਥਰ ਲੱਗਾ ਤੇ ਇਹ ਬਹਿਣ ਵਾਲੀ ਜਗ੍ਹਾ ਵਾ?
ਭਾਜੀ, ਇਹ ਬਹਿਣ ਵਾਲੀ ਜਗ੍ਹਾ ਤੇ ਹੈਗੀ ਆ।
ਹਾਂਜੀ।
ਪਰ ਇੱਥੇ ਕਿਸੇ ਟਾਈਮ ਅੱਜ ਤੋਂ 600 ਸਾਲ ਪਹਿਲਾਂ 1556 ਈਸਵੀ ਦੇ ਵਿੱਚ ਇੱਥੇ ਬੜੇ ਬੜੇ ਤਗੜੇ ਮਹਾਰਾਜਾ ਬਹਿ ਕੇ ਚਲ ਗਏ ਜੇ।
ਹਾਂਜੀ। ਉਹ ਭਾਜੀ ਝੂਠ
ਜਿਨ੍ਹਾਂ ਨੇ ਭਾਰਤ ਤੇ ਰਾਜ ਕੀਤਾ ਵਾ।
ਭਾਜੀ ਸੱਚ ਬੋਲਦੇ ਹੋ, ਮੈਨੂੰ ਯਕੀਨ ਨਹੀਂ ਹੁੰਦਾ।
ਤੁਹਾਨੂੰ ਯਕੀਨ ਦਿਵਾਉਂਦੇ ਆ। ਇਹ ਜਿਹੜੀ ਜਗ੍ਹਾ ਨਾ ਕਿਹਦੀ ਆ?
ਪਹਿਲੇ ਚੱਲੀਏ, ਪਹਿਲੇ ਜਗ੍ਹਾ ਵੇਖੀਏ। ਹਾਂਜੀ।
ਇਹ ਜਗ੍ਹਾ ਹੈਗੀ ਆ ਜਿਹੜਾ ਭਾਰਤ ਦਾ ਰਾਜਾ ਸੀ ਨਾ ਅਕਬਰ, ਉਹਦੀ ਜਿਹੜੀ ਤਾਜਪੋਸ਼ੀ ਹੋਈ ਨਾ ਮਹਾਰਾਜਾ ਨੂੰ, ਆਹ ਜਗ੍ਹਾ ਤੇ ਬਣਾਇਆ ਸੀ ਉਹਨੂੰ।
ਹਾਂਜੀ। ਹਾਂਜੀ। ਅੱਛਾ।
ਹਾਂ, 1556 ਈਸਵੀ ਦੇ ਵਿੱਚ ਜਦੋਂ ਉਹਦਾ ਪਿਓ ਸੀ ਨਾ ਹਮਾਯੂ, ਉਹਦੀ ਮੌਤ ਹੋ ਗਈ ਸੀ ਤੇ ਅਕਬਰ ਉਦੋਂ ਫਿਰਨ ਡਿਆ ਸੀ ਆਹ ਇਲਾਕੇ ਦੇ ਵਿੱਚ, ਕਲਾਨੌਰ ਵਾਲੀ ਸਾਈਡ ਤੇ, ਗੁਰਦਾਸਪੁਰ ਦੇ ਵਿੱਚ।
ਹਾਂਜੀ।
ਤੇ ਮੁੜ ਕੇ ਉਹਨੂੰ ਆਹ ਵਾਲੀ ਜਗ੍ਹਾ ਤੇ, ਇਹ ਜਗ੍ਹਾ ਤੇ ਭਾਰਤ ਦਾ ਰਾਜਾ ਬਣਾਇਆ ਗਿਆ ਸੀ 1556 ਈਸਵੀ ਦੇ ਵਿੱਚ। ਉਹਦੀ ਉਮਰ ਉਦੋਂ ਦੱਸਾਂ ਕਿੰਨੀ ਸੀ?
ਕਿੰਨੀ?
13 ਸਾਲ 4 ਮਹੀਨੇ।
13 ਸਾਲ 4 ਮਹੀਨੇ ਨੂੰ ਰਾਜਾ ਬਣਾ ਦਿੱਤਾ ਗਿਆ।
ਉਦੋਂ ਬਣਾਇਆ ਸੀ ਅਕਬਰ ਨੂੰ ਇੱਥੇ ਮਹਾਰਾਜਾ।
ਅੱਛਾ।
ਹਾਂਜੀ, ਤੇ ਤੁਸੀਂ ਕਹਿਣ ਡੇ ਕਿੱਥੇ ਧੁੱਪ ਪੈਂਦੀ, ਇੱਥੇ ਕੋਈ ਚੀਜ਼ ਨਹੀਂ ਹੈਗੀ।
ਭਾਜੀ ਇੱਥੇ ਕੋਈ ਹੈਗੀ, ਮੈਂ ਤੇ ਇਹੀ ਸਮਝਿਆ।
ਭਾਜੀ ਤੁਹਾਨੂੰ ਇਤਿਹਾਸ ਉਹ ਜਿਹਾ ਦੱਸਾਂਗੇ ਲੋਕੀ ਵੇਖਣਗੇ ਵੀ ਇਤਿਹਾਸ ਕਿੱਥੋਂ ਕੱਢ ਕੇ ਲਿਆਉਣ ਡੇ।
ਜੀ, ਵਾਹ ਜੀ ਵਾਹ।
ਠੀਕ ਹੈ ਨਾ?
ਭਾਈ ਤੇਰੀ ਮਿਹਨਤ ਹੈਗੀ ਆ, ਤੇਰੀ ਮਿਹਨਤ ਨੂੰ ਸਲੂਟ ਹੈਗਾ।
ਆਪਾਂ ਲੋਕਾਂ ਨੂੰ ਨਾ ਵਧੀਆ ਤੋਂ ਵਧੀਆ ਕੰਟੈਂਟ ਦਿਖਾਉਣਾ ਜਿਹੜਾ ਲੋਕ ਵੇਖਣ।
ਜੀ।
ਆਹ ਵੇਖੋ, ਆਹ ਜਿਹੜਾ ਤੁਸੀਂ ਸਾਹਮਣੇ ਵੇਖ ਸਕਦੇ, ਇੱਥੇ ਪਾਣੀ ਵਗੈਰਾ ਉਹ ਟਾਈਮ ਬਹੁਤ ਚੱਲਦਾ ਹੁੰਦਾ ਹੈ।
ਇਹ ਨਹਾਉਣ ਵਾਸਤੇ ਹੀ ਭਾਜੀ?
ਇਹ ਨਹਾਉਣ ਵਾਸਤੇ ਨਹੀਂ, ਡੈਕੋਰੇਸ਼ਨ ਵਾਸਤੇ ਹੀ। ਬੜਾ ਵਧੀਆ ਇੱਥੇ ਫੁਹਾਰੇ ਚੱਲਦੇ ਹੁੰਦੇ ਸੀ। ਹੁਣ ਥੋੜੇ ਬਹੁਤੇ ਬੰਦ ਹੋ ਗਏ ਆ, ਉੱਥੋਂ ਪਾਣੀ ਵੀ ਨਿਕਲਦਾ ਹੁੰਦਾ ਸੀ।
ਅੱਛਾ।
ਹੁਣ ਤੇ ਬੰਦ ਹੋ ਗਿਆ ਸਾਰਾ ਕੁਝ। ਤੇ ਆਹ ਜਿਹੜੀ ਚੀਜ਼ ਤੁਹਾਨੂੰ ਦਿਖਾਈ ਆ ਨਾ, ਇਹ ਉਦੋਂ ਮਹਾਰਾਜਾ ਸੀ ਜਿਹੜਾ ਅਕਬਰ, ਉਹਦੀ ਤਾਜਪੋਸ਼ੀ ਇਹ ਜਗ੍ਹਾ ਤੇ। ਇਹਦੀ ਇੱਟਾਂ ਵੇਖੋ ਤੁਸੀਂ।
ਇੱਟਾਂ ਵੇਖੋ ਭਾਜੀ, ਮੈਂ ਉਹੀ ਵੇਖਦਾ, ਮੈਂ ਬੜੀਆਂ ਪੁਰਾਣੀਆਂ ਇੱਟਾਂ ਲੱਗੀਆਂ ਹੋਈਆਂ।
ਇਹ ਭਾਜੀ ਨਾਨਕਸ਼ਾਹੀ ਇੱਟਾਂ, ਮੇਰੇ ਹਿਸਾਬ ਨਾਲ ਤੁਹਾਨੂੰ ਪਤਾ ਨਹੀਂ ਇਹਦੇ ਬਾਰੇ ਜ਼ਿਆਦਾ ਇਹ ਕਿਹੜੀਆਂ ਇੱਟਾਂ ਲੱਗੀਆਂ, ਕਿਉਂਕਿ ਬਹੁਤ ਟਾਈਮ ਹੋ ਗਿਆ, 600 ਸਾਲ ਜਿਹੜਾ ਹੁੰਦਾ ਕਿੰਨਾ ਟਾਈਮ ਹੁੰਦਾ, ਠੀਕ ਹੈ ਨਾ?
ਇਹਦੇ ਵਿੱਚ ਤੇ ਸਾਡੇ 7-8 ਜਨਮ ਹੋ ਗਏ ਹੋਣੇ ਆ।
ਕੀ ਪਤਾ ਕਿੰਨੇ ਹੋ ਗਏ ਆਪਣੇ। ਤੇ ਜਿਹੜੇ ਲੋਕਾਂ ਨੂੰ ਨਹੀਂ ਨਾ ਯਕੀਨ, ਇਹ ਕਿੱਥੇ ਆ ਗਏ ਆ,
ਹਾਂਜੀ। ਤੇ ਆਈਓ ਉਹਨਾਂ ਨੂੰ ਦੱਸਦੇ ਅਸੀਂ, ਇਤਿਹਾਸ ਪੜ੍ਹਾਉਂਦੇ ਆ।
ਇਤਿਹਾਸ ਪੜ੍ਹਾਉਂਦੇ। ਆ ਜਾਓ।
ਜਿੰਨੇ ਇਤਿਹਾਸ ਪੜ੍ਹਨਗੇ ਤੇ ਸਭ ਨੂੰ ਯਕੀਨ ਆ, ਉਦਾਂ ਤੇ ਸਾਡੇ ਕਿਸੇ ਨੇ ਯਕੀਨ ਕਰਨਾ ਨਹੀਂ ਭਾਈ।
ਆਹ ਪੌੜੀਆਂ ਨਾ, ਆਹ ਵੇਖੋ, ਸਾਰੀਆਂ ਉਸੇ ਟਾਈਮ ਦੀਆਂ, ਉਸ ਟਾਈਮ ਦੀਆਂ ਸਾਰੀ ਚੀਜ਼।
ਭਾਜੀ ਸਾਡੇ ਤੇ ਕਿਸੇ ਨੇ ਯਕੀਨ ਨਹੀਂ ਕਰਨਾ, ਇਤਿਹਾਸ ਪੜ੍ਹਾਓ ਪਹਿਲਾਂ।
ਜੇ ਕਿਸੇ ਨੇ ਸਾਡੇ ਤੇ ਯਕੀਨ ਨਹੀਂ ਨਾ ਕਰਨਾ, ਗੂਗਲ ਤੇ ਜਾਵੇ, ਅਕਬਰ ਦੀ ਤਾਜਪੋਸ਼ੀ ਕਿੱਥੇ ਹੋਈ ਸਰਚ ਮਾਰੇ।
ਹਾਂਜੀ। ਹਾਂਜੀ।
ਉਹਨਾਂ ਦੇ ਆਪੇ ਵੇਖਿਓ ਮੂੰਹ ਬੰਦ ਹੋਏ ਨੇ।
ਪੱਕੀ ਗੱਲ ਹੈ?
ਮੈਂ ਤੁਹਾਨੂੰ ਕਹਿ ਤਾ, ਸੱਚੀ ਗੱਲ ਹੈ। ਸਾਹਮਣੇ ਹਿੰਦੀ, ਇੰਗਲਿਸ਼ ਤੇ ਪੰਜਾਬੀ 'ਚ ਸਾਰਾ ਕੁਝ ਲਿਖਿਆ ਹੋਇਆ ਸਾਹਮਣੇ। ਜਦੋਂ ਅਕਬਰ ਦੀ ਇੱਥੇ ਤਾਜਪੋਸ਼ੀ ਹੋਈ ਨਾ, ਉਦੋਂ ਟਾਈਮ ਹੀ 14 ਫਰਵਰੀ 1556 ਈਸਵੀ ਨੂੰ।
ਹਾਂਜੀ। ਇਹਦੇ ਵਿੱਚ ਨਾ ਤੂੰ ਕੈਮਰਾ ਮਾਰੋ, ਇਹਦੇ ਤੇ ਪੂਰਾ ਫੋਕਸ ਕਰੋ ਕਿ ਕੋਈ ਵੀ ਸਕਰੀਨਸ਼ਾਟ ਲੈ ਕੇ ਪੜ੍ਹ ਕੇ ਯਕੀਨ ਕਰ ਲੂ।
ਇਹ 1556 ਈਸਵੀ ਨੂੰ ਤਾਜਪੋਸ਼ੀ ਹੋਈ, ਉਦੋਂ ਦੀ ਉਮਰ ਹੀ 13 ਸਾਲ 4 ਮਹੀਨੇ ਦੀ, ਸੌਰੀ, ਹਮਾਯੂੰ ਦੀ।
ਹਮਾਯੂੰ ਦੀ, ਅਕਬਰ ਜੀ ਦੇ ਪਿਤਾ ਦੀ।
ਅਕਬਰ ਦੇ ਪਿਤਾ ਦੀ ਹਮਾਯੂੰ ਦੀ ਮੌਤ ਹੋਈ ਤੇ ਉਦੋਂ ਅਕਬਰ ਜਿਹੜਾ ਸੀ ਨਾ ਇੱਥੇ ਕਲਾਨੌਰ ਸ਼ਹਿਰ ਦੇ ਵਿੱਚ ਸੀ। ਉਦੋਂ ਉਹਨੂੰ ਇੱਥੇ ਹੀ ਉਸੇ ਟਾਈਮ 14 ਫਰਵਰੀ 1556 ਨੂੰ ਭਾਰਤ ਦਾ ਰਾਜਾ ਬਣਾਇਆ ਸੀ ਉਦੋਂ।
ਅੱਛਾ।
ਠੀਕ ਹੈ ਨਾ? ਤੇ ਇਹ ਉਸ ਟਾਈਮ ਦਾ ਸਾਰਾ ਇਤਿਹਾਸ ਜਿਹੜਾ ਤੁਹਾਨੂੰ ਦੱਸਤਾ ਇੱਧਰ। ਤੇ ਜਿਹੜੇ ਲੋਕਾਂ ਨੂੰ ਨਹੀਂ ਯਕੀਨ, ਉਹ ਗੂਗਲ ਤੇ ਮਾਰੋ ਸਰਚ ਤੇ ਤੁਹਾਨੂੰ ਸਾਰਾ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਊਗਾ, ਠੀਕ ਹੈ ਨਾ?
ਵਾਹ ਜੀ ਵਾਹ।
ਸਰਕਾਰ ਵੱਲੋਂ ਇਹਨੂੰ ਵੇਖੋ, ਰਾਸ਼ਟਰੀ ਮਹੱਤਵ ਦੇ ਸਮਾਰਕ ਵਜੋਂ ਘੋਸ਼ਿਤ ਵੀ ਕੀਤਾ ਗਿਆ ਜੇ 1920 ਈਸਵੀ ਵਿੱਚ।
ਤੇ ਕਿਸੇ ਨੇ ਆਣਾ ਹੈਗਾ ਤੇ ਇੱਥੋਂ ਦਾ ਐਡਰੈਸ ਵੀ ਦੱਸ ਦਿਓ।
ਭਾਜੀ, ਇਹ ਪੈਂਦਾ ਡਿਸਟ੍ਰਿਕਟ ਗੁਰਦਾਸਪੁਰ ਜਿਹੜੀ ਤਹਿਸੀਲ ਪੈਂਦੀ ਆ, ਉਹ ਪੈਂਦੀ ਆ ਕਲਾਨੌਰ।
ਜੀ। ਜੀ।
ਇੱਥੇ ਆ ਕੇ ਜਿਹਨੂੰ ਮਰਜ਼ੀ ਪੁੱਛ ਲੇ ਵੀ ਕਲਾਨੌਰ ਜਾਣਾ ਵਾ, ਅਕਬਰ ਦੀ ਇੱਥੇ ਤਾਜਪੋਸ਼ੀ ਹੋਈ, ਉਹ ਤੁਹਾਨੂੰ ਦੱਸ ਦੇਣਗੇ। ਤੇ ਭਾਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਹੁਣ ਇਹ ਤੋਂ ਹੋਰ ਵਧੀਆ ਇਤਿਹਾਸ ਦੱਸਾਂਗੇ, ਇਹ ਤੋਂ ਪੁਰਾਣਾ ਹੋਰ ਇਤਿਹਾਸ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ।